ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ ਹੈ ਕੁਦਰਤ ਅੱਗੇ ਕੋਈ ਜ਼ੋਰ ਨਹੀਂ ਦੇਖਿਆ ਜਾਵੇ ਤਾਂ ਗੋਤਾਵਰੰਦੀ ਬਦਲਾਅ ਕਾਰਨ ਕਲਾਈਮੇਟ ਚੇਂਜ ਦਾ ਜੋ ਇਫੈਕਟ ਹੈ ਸਾਰੀ ਦੁਨੀਆ ਵਿੱਚ ਦੇਖਣ ਨੂੰ ਮਿਲ ਰਿਹਾ ਉਹਦਾ ਆਪਾਂ ਵੀ ਸ਼ਿਕਾਰ ਹੋ ਰਹੇ ਹਾਂ ਲੇਕਿਨ ਜਿਸ ਪੱਧਰ ਤੇ ਪਾਣੀ ਨੇ ਨੁਕਸਾਨ ਕੀਤਾ ਪੰਜਾਬ ਦੇ ਪਿੰਡਾਂ ਦਾ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਅਤੇ ਪਸ਼ੂਆਂ ਦਾ ਵੀ ਨੁਕਸਾਨ ਹੋਇਆ ਜਿਹੜੇ ਪਿੰਡਾਂ 'ਚ ਲੋਕ ਰਹਿੰਦੇ ਨੇ ਉਹ ਬਹੁਤ ਮਿਹਨਤ ਦੇ ਨਾਲ ਆਪਣੀ ਕਮਾਈ ਕਰਦੇ ਆ ਖੇਤੀ ਕਰਦੇ ਆ ਜ਼ਮੀਨ ਦੇ ਨਾਲ ਜੁੜੇ ਹੁੰਦੇ ਨੇ ਕਰਕੇ ਮジョਰਿਟੀ ਪੰਜਾਬ ਖੇਤੀ ਦੇ ਜ਼ਾਦਤ ਆਪਣਾ ਸੁਭਾਅ ਆ ਤਕਰੀਬਨ ਪੰਜਾਬ ਵਿੱਚ ਦੇਖਿਆ ਜਾਵੇ ਤਾਂ 1 ਲੱਖ ਏਕੜ ਐਸ ਵੇਲੇ ਜਿਹੜੀ ਜ਼ਮੀਨ ਆ ਉਹ ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਆ ਤੇ ਬਹੁਤ ਹਜ਼ਾਰਾਂ ਹੀ ਪਿੰਡ ਜਾਂ ਹਜ਼ਾਰ ਤੋਂ ਵੱਧ ਪਿੰਡ ਇਹਦੀ ਲਪੇਟ 'ਚ ਨੇ ਸਰਕਾਰਾਂ ਨੂੰ ਸਮੇਂ ਸਿਰ ਇਹਦੇ ਪ੍ਰਬੰਧ ਕਰਨੇ ਚਾਹੀਦੇ ਸੀ ਇਹਦਾ ਮੁਕਾਬਲਾ ਕਰਨ ਵਾਸਤੇ ਪੰਜਾਬ ਸਰਕਾਰ ਨੂੰ ਤਿਆਰ ਰਹਿਣਾ ਚਾਹੀਦਾ ਸੀ ਕਿਉਂਕਿ ਹਰ ਸਾਲ ਆਪਾਂ ਦੇਖਦੇ ਆਂ ਜਦੋਂ ਬਰਸਾਤ ਆਉਂਦੀ ਹੈ ਮੌਨਸੂਨ ਆਉਂਦਾ ਉਦੋਂ ਕਈ ਦਫਾ ਐਦਾਂ ਦਰਿਆਵਾਂ ਦੇ ਬੰਨ ਟੁੱਟਦੇ ਨਹੀਂ ਤੇ ਲੋਕਾਂ ਦਾ ਜਿਹੜੇ ਦਰਿਆਵਾਂ ਦੇ ਆਲੇ ਦੁਆਲੇ ਲੋਕ ਵਸਦੇ ਨੇ ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੁੰਦਾ ਅਸੀਂ ਪਿਛਲੇ ਦਿਨੀ ਸੁਲਤਾਨਪੁਰ ਲੋਧੀ ਦੇ ਇਲਾਕੇ ਵੀ ਜਾ ਕੇ ਆਏ ਆ ਜਿੱਥੇ ਕਾਫੀ ਵੱਡੇ ਪੱਧਰ ਤੇ ਬਿਆਸ ਦਰਿਆ ਦਾ ਪਾਣੀ ਪਿੰਡਾਂ ਵਿੱਚ ਕਿਤੇ 10 ਫੁੱਟਆ ਕਿਤੇ 15 ਫੁੱਟਆ ਉਹ ਸਾਰੇ ਇਸ ਵੇਲੇ ਖੜਾ ਆ ਤੇ ਉਹਨਾਂ ਦਾ ਪਿੰਡਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਹਿਲਾਂ ਤਾਂ ਸਰਕਾਰ ਨੂੰ ਇਹਦਾ ਪ੍ਰਬੰਧ ਕਰਨਾ ਚਾਹੀਦਾ ਸੀ ਜਿਹੜੇ ਬੰਦ ਨੇ ਆਪਣੇ ਜਾਂ ਤੁਸੀਂ ਆ ਉਹ ਇੰਨੀ ਮਜ਼ਬੂਤ ਹੋਣੀ ਚਾਹੀਦੀ ਆ ਕਿ ਕਦੀ ਵੀ ਇਹ ਜੇ ਬਾਰਿਸ਼ ਜ਼ਿਆਦਾ ਹੋਵੇ ਜਾਂ ਡੈਮਾਂ ਤੋਂ ਪਾਣੀ ਜ਼ਿਆਦਾ ਛੱਡਿਆ ਜਾਵੇ ਤੇ ਉਹਦੇ ਵਾਸਤੇ ਇਹ ਜਿਹੜੇ ਬੰਨ੍ਹ ਨੇ ਇਹਨਾਂ ਨੂੰ ਬਹੁਤ ਪੱਕੇ ਕਰਨਾ ਚਾਹੀਦਾ ਤੇ ਮਜ਼ਬੂਤ ਰੱਖਣਾ ਚਾਹੀਦਾ ਪਰ ਇਹ ਵੀ ਲੋਕ ਕਹਿੰਦੇ ਆ ਕਿ 2023 ਵਿੱਚ ਵੀ ਸੁਲਤਾਨਪੁਰ ਲੋਧੀ ਦੇ ਉਸੇ ਖੇਤਰ ਵਿੱਚੋਂ ਜਿਹੜਾ ਹੈਗਾ ਬਾਉਪੁਰ ਦੇ ਇਲਾਕੇ 'ਚੋਂ ਤੇ ਹੁਣ ਤਾਂ ਆਲੀ ਖੁਰਦ ਵੀ ਉੱਥੇ ਦੋ ਜਗ੍ਹਾ ਤੇ ਇਹ ਪਾਰ ਪਿਆ ਬਿਆਸ ਦਰਿਆ ਦਾ ਤੇ 2023 ਵਿੱਚ ਵੀ ਇਹਨਾਂ ਹੀ ਉੱਥੇ ਇਲਾਕਿਆਂ ਵਿੱਚ ਉਸੇ ਜਗ੍ਹਾ ਤੋਂ ਬੰਨ੍ਹ ਟੁੱਟਾ ਸੀਗਾ ਚਲੋ ਹੁਣ ਤਾਂ ਚਾਹੀਦਾ ਕਿ ਪੰਜਾਬ ਸਰਕਾਰ ਨੂੰ ਫੌਰੀ ਤੌਰ ਤੇ ਇਹਨਾਂ ਪਰਿਵਾਰਾਂ ਦੀ ਕਿਸਾਨਾਂ ਦੀ ਪਿੰਨਾਂ 'ਚ ਰਹਿਣ ਵਾਲੇ ਜਿਹੜੇ ਮਿਹਨਤੀ ਲੋਕ ਜਿਆ ਉਹਨਾਂ ਦੀ ਸਹਾਦਤ ਲਈ ਜਾਵੇ ਤੇ ਉਹਨਾਂ ਦੀ ਮਦਦ ਕੀਤੀ ਜਾਵੇ ਵੱਡੇ ਪੱਧਰ ਤੇ ਤਾਂ ਹੀ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਆਉਣ ਵਾਲੀ ਜਿਹੜੀ ਆਪਣੀ ਫਸਲ ਹੈ ਕਣਕ ਦੀ ਉਦੋਂ ਤੱਕ ਤਾਂ ਹੀ ਉਹ ਤਿਆਰ ਹੋ ਸਕਦੀਆਂ ਆ ਅਸੀਂ ਉਹਨਾਂ ਸਾਰੇ ਆਪਣੇ ਕਿਸਾਨ ਪਰਵਾਰਾਂ ਨੂੰ ਪਿੰਡਾਂ 'ਚ ਰਹਿਣ ਵਾਲੇ ਸਾਰੇ ਲੋਕਾਂ ਨੂੰ ਘਰੋਸਾ ਦੇ ਕੇ ਆਏ ਆ ਕਿ ਜੋ ਉਹਨਾਂ ਨੂੰ ਜਿਸ ਚੀਜ਼ ਦੀ ਲੋੜ ਹੋਈ ਅਸੀਂ ਵੀ ਉਹਦੇ ਵਿੱਚ ਯੋਗਦਾਨ ਪਾਵਾਂਗੇ ਆਪਾਂ ਸਭ ਨੂੰ ਉਹਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਸਮੁੱਚੇ ਪੰਜਾਬ ਨੂੰ ਉਹਦੇ ਵਿੱਚ ਕੋਈ ਪਾਰਟੀ ਦੀ ਗੱਲ ਨਹੀਂ ਕੋਈ ਹੋਰ ਇਹਦੇ ਵਿੱਚ ਮਸਲਾ ਨਹੀਂ ਆਉਂਦਾ ਇਹ ਸਾਰਿਆਂ ਦਾ ਆਪਣਾ ਫਰਜ਼ ਬਣਦਾ ਪੰਜਾਬੀ ਕਰ ਵੀ ਰਹੇ ਨੇ ਸਾਰੇ ਪੰਜਾਬ ਵਿੱਚੋਂ ਆਪਣੇ ਖਾਣ ਪੀਣ ਦੀਆਂ ਵਸਤੂਆਂ ਪਾਣੀ ਪਸ਼ੂਆਂ ਵਾਸਤੇ ਚਾਰਾ ਲੋਕ ਲੈ ਕੇ ਆ ਰਹੇ ਨੇ ਟਰਾਲੀਆਂ ਦੀਆਂ ਟਰਾਲੀਆਂ ਮਿੱਟੀ ਲੈ ਕੇ ਆ ਰਹੇ ਨੇ ਤੋ ਗਾਵਾਂ ਨੂੰ ਜਦੋਂ ਪਾਣੀ ਜੀਰ ਗਿਆ ਜਦੋਂ ਪਾਣੀ ਥੱਲੇ ਚਲਾ ਗਿਆ ਫਿਰ ਉਹਨਾਂ ਪਰਿਵਾਰਾਂ ਨੂੰ ਉਹਨਾਂ ਇਲਾਕਿਆਂ ਨੂੰ ਮਿੱਟੀ ਦੀ ਤੇ ਡੀਜ਼ਲ ਦੀ ਲੋੜ ਪੈਣੀ ਆ ਪਹਿਲੀ ਤਰੀਕ ਨੂੰ ਅਸੀਂ ਸਾਰੇ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਦੇ ਨਾਲ ਸੁਲਤਾਨਪੁਰ ਲੋਧੀ ਦੇ ਸਾਰੇ ਉਹਨਾਂ ਇਲਾਕਿਆਂ ਦਾ ਦੌਰਾ ਵੀ ਕਰਾਂਗੇ ਤੇ ਜਿਹੜੀ ਵੀ ਸੰਭਵ ਮਦਦ ਹੈਗੀ ਆ ਜੋ ਲੋਕ ਚਾਹੁੰਦੇ ਆ ਅਸੀਂ ਉਹ ਮਦਦ ਵੀ ਕਰਾਂਗੇ ਉਹਨਾਂ ਪਰਿਵਾਰਾਂ ਦੀ ਲੇਕਿਨ ਇਹਦੇ ਵਿੱਚ ਸਰਕਾਰਾਂ ਨੂੰ ਹਰਕਤ ਬਚਾਉਣਾ ਚਾਹੀਦਾ ਫੌਰੀ ਤੌਰ ਤੇ ਤੇ ਉਹਨਾਂ ਸਾਰੇ ਇਲਾਕਿਆਂ ਦੀ ਚਾਹੇ ਕੋਈ ਜ਼ਿਲ੍ਹਾ ਹੋਵੇ ਪੰਜਾਬ ਦਾ ਬਹੁਤ ਸਾਰੇ ਜ਼ਿਲ੍ਹੇ ਨੇ ਇਸ ਆਪਣੇ ਪਾਣੀ ਦੀ ਮਾਰ ਹੇਠ ਐਸੇ ਲਏ ਨੇ ਉਹਨਾਂ ਸਾਰਿਆਂ 'ਚ ਪੰਜਾਬ ਸਰਕਾਰ ਨੂੰ ਜੰਗੀ ਪੱਧਰ ਤੇ ਆਪਣਾ ਜਿਹੜਾ ਹੈਗਾ ਰੋਲ ਅਦਾ ਕਰਨਾ ਚਾਹੀਦਾ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਲੋਕਾਂ ਦਾ ਬਚਾਅ ਕਰਨਾ ਚਾਹੀਦਾ ਇੱਥੇ ਤਾਂ ਕੀ ਬੜਾ ਆਪਾਂ ਨੂੰ ਮਹਿਸੂਸ ਹੁੰਦਾ ਇਸ ਗੱਲ ਦਾ ਕਿ ਜਦੋਂ ਕਰਤਾਰਪੁਰ ਸਾਹਿਬ ਦੇ ਰਾਣੀਪੁਰ ਗੁਰਦਵਾਰਾ ਸਾਹਿਬ ਦੀਆਂ ਆਪਾਂ ਤਸਵੀਰਾਂ ਦੇਖਦੇ ਆਂ ਤੇ ਸਾਰਾ ਗੁਰਦੁਆਰਾ ਸਾਹਿਬ ਉਹ ਪਾਣੀ ਦੀ ਲਪੇਟ ਵਿੱਚ ਹੈ ਐਡੀ ਵੱਡੀ ਐਸ ਵੇਲੇ ਜਿਹੜੀ ਪਾਣੀ ਦੀ ਮਾਰ ਪਈ ਆ ਸਾਰੇ ਆਪਣੇ ਪੰਜਾਬ ਨੂੰ ਆ ਇਧਰਲੇ ਪਾਸੇ ਪੰਜਾਬ ਤੇ ਪਰਲੇ ਪਾਸੇ ਪੰਜਾਬ ਦੀ ਪਰ ਆਪਾਂ ਸਭ ਨੂੰ ਉਹਦੇ ਵਿੱਚ ਆਪਣਾ ਮਨ ਦਾ ਯੋਗਦਾਨ ਪਾਉਣਾ ਚਾਹੀਦਾ ਪਰ ਪੰਜਾਬ ਸਰਕਾਰ ਨੂੰ ਮੁੱਖ ਤੌਰ ਤੇ ਹਰਕਤ ਵਿੱਚ ਆਉਣਾ ਚਾਹੀਦਾ ਤੇ ਉਹਨਾਂ ਲੋਕਾਂ ਦੀ ਵੱਡੇ ਪੱਧਰ ਤੇ ਮਦਦ ਹੋਣੀ ਚਾਹੀਦੀ ਆ ਉਹਨਾਂ ਨੂੰ ਆਪਣੇ ਖੇਤ ਪ੍ਰਤੀ ਜਿੰਨਾ ਵੀ ਵੱਧ ਤੋਂ ਵੱਧ ਮੁਆਵਜ਼ਾ ਹੋ ਸਕਦਾ ਉਹਨਾਂ ਨੂੰ ਮਿਲਣਾ ਚਾਹੀਦਾ ਕੋਝਾ ਮਜ਼ਾਕ ਨਹੀਂ ਹੋਣਾ ਚਾਹੀਦਾ ਉਹਨਾਂ ਪਰਿਵਾਰਾਂ ਨਾਲ ਤਾਂ ਕਿ ਉਹਨਾਂ ਨੂੰ ਥੋੜੀ ਬਹੁਤੀ ਸਰਕਾਰ ਵੱਲੋਂ ਰਾਹਤ ਮਿਲ ਸਕੇ ਬਾਕੀ ਦਾ ਮਿਹਨਤੀ ਲੋਕ ਨੇ ਹੌਲੀ-ਹੌਲੀ ਆਪਣੇ ਪੈਰੀ ਆਉਣਗੇ ਪਰ ਜੇ ਆਪਾਂ ਸਾਰੇ ਮਦਦ ਕਰਾਂਗੇ ਤਾਂ ਸਰਕਾਰ ਨੂੰ ਚ ਵੱਡਾ ਯੋਗਦਾਨ ਪਾਉਗੀ ਫਿਰ ਉਹਨਾਂ ਵਾਸਤੇ ਸੌਖਾ ਹੋਊਗਾ ਸੋ ਅਸੀਂ ਪਹਿਲੀ ਤਰੀਕ ਨੂੰ ਯਾਨੀ ਹਰਪ੍ਰੀਤ ਸਿੰਘ ਜੀ ਮਾਨਯੋਗ ਪ੍ਰਧਾਨ ਸ਼੍ਰੋਮਣੀ ਕਾਲੀਦਾਲ ਸਿੰਘ ਸਾਹਿਬ ਦੇ ਨਾਲ ਅਸੀਂ ਉਹਨਾਂ ਪਿੰਡਾਂ ਦਾ ਦੌਰਾ ਕਰਨ ਜਾ ਰਹੇ ਹਾਂ